ਐਨ ਐਸ ਏ ਵਰਗੇ ਕਾਨੂੰਨ ਡਿਬਰੂਗੜ੍ਹ ਪਹੁੰਚਾਤਾ ਉਹਨਾਂ ਨੂੰ, ਫਿਰ ਐਕਸਟੈਂਡ ਕਰਤੀ। ਕੀ ਇਹ ਭਗਵੰਤ ਮਾਨ ਦੀ ਟਾਊਟੀ ਕੇਂਦਰ ਦੀ ਸਰਕਾਰ ਨਾਲ ਨਹੀਂ?
ਰਾਮ ਦੇ ਪੇਰੈਂਟਸ ਵੀ ਫੜੇ ਗਏ ਆ।
ਔਰ ਕੀ ਉਸ ਦੀ ਮਾਤਾ ਨੂੰ, ਅੱਜ amritpal ਦੀ ਮਾਤਾ ਨੂੰ ਫੜ ਕੇ ਅੰਦਰ ਦੇਣਾ, ਕੀ ਤੁਸੀਂ ਆਜ਼ਾਦ ਦੇਸ਼ 'ਚ ਅੱਜ ਆਪ ਦੀ ਗੱਲ ਨਹੀਂ ਰੱਖ ਸਕਦੇ? ਕੀ ਲਾਅ ਐਂਡ ਆਰਡਰ, ਇੱਕ ਧੀ ਭੈਣ ਨੇ ਕੀ ਲਾਅ ਐਂਡ ਆਰਡਰ ਖਰਾਬ? ਪੰਥਕ ਗੱਲ ਇਹ ਹੈ, ਪੰਥਕ ਗੱਲ ਇਹ ਹੈ ਕਿ ਤੁਸੀਂ ਕਿਸਾਨ ਦੀ ਗੱਲ ਕਰੋ, ਵਪਾਰ ਦੀ ਗੱਲ ਕਰੋ, ਹਿੰਦੂ ਭਾਈਚਾਰੇ ਦੀ ਗੱਲ ਕਰੋ, ਪੰਜਾਬ 'ਚ ਸਰਬੱਤ ਦੇ ਭਲੇ ਦੀ ਗੱਲ ਕਰੋ, ਇਹ ਨਹੀਂ ਕਿ ਤੁਸੀਂ ਡਿਸਕ੍ਰਿਮੀਨੇਟ ਕਰੋ। ਔਰ ਅੱਜ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ ਕਿ ਸੰਵਿਧਾਨ ਵੀ ਬਦਲਿਆ ਜਾਊ ਜੇ ਐਸ ਇਹ ਰੈਜ਼ਰਵੇਸ਼ਨ ਤੇ ਵੀ ਡਾਕੇ ਪੈਣਗੇ। ਇਸ ਲਈ ਇਹ ਕੋਈ ਸੀਗਾ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹਨਾਂ ਨੇ ਲੰਮਾ ਸਮਾਂ ਸੇਵਾ ਕੀਤੀ ਹੈ, ਮਗਰ ਉਸ ਲੰਮੇ ਸਮੇਂ 'ਚ ਜਦੋਂ ਇਹ ਵੱਡੇ ਅਹੁਦੇ ਤੇ ਵਿਰਾਜਮਾਨ ਸੀ, ਉਦੋਂ ਪੰਜਾਬ ਵਾਸਤੇ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਕੀ ਕੀਤਾ? ਇਸ ਲਈ ਇਹ ਸਾਡੀ ਦਲੀਲਾਂ ਨੇ, ਲੋਕਾਂ ਨੇ ਫੈਸਲਾ ਕਰਨਾ। ਅਸੀਂ ਸਾਰੇ ਕੈਂਡੀਡੇਟਾਂ ਦਾ ਸਤਿਕਾਰ ਕਰਦੇ ਹਾਂ, ਮਗਰ ਅੱਜ ਆ ਕੇ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਕਿ ਅਸੀਂ ਜੀ ਮਿਰਚਾਂ ਦਾ ਰੇਟ ਵਧਾ ਦਿਆਂਗੇ, ਮਟਰਾਂ ਦਾ ਵਧਾ ਦਿਆਂਗੇ, ਤੇ ਜਿਹੜੇ C two plus fifty percent M S P ਦੀ ਗੱਲ ਕਰਦੇ ਤਾਂ ਮਾਰ ਮਾਰ ਡਾਂਗਾ ਛਿੱਲ ਤੇ ਤੁਸੀਂ ਸਾਰੇ
ਮਜੀਠੀਆ ਸਾਹਿਬ, ਅੰਮ੍ਰਿਤਸਰ ਦੀ ਸੀਟਾਂ ਤੇ ਅੰਮ੍ਰਿਤਸਰ ਦੀ
ਗੋਭੀ ਤੇ ਐਮਐਸਪੀ ਦੇ ਦੇਣਾ ਹਾਂ, ਤਿੰਨ ਸੌ ਰੁਪਏ ਕਿਲੋ ਵੇਚਣਾ।
ਗੋਭੀ ਤੇ ਐਮ ਐਸ ਪੀ ਦੇ ਦੇਣਾ, ਤੇ ਜਿਹੜੇ ਜਿਹੜੇ ਐਮਐਸਪੀ ਕਾਨੂੰਨ ਮੰਗਣ ਦੀ ਗੱਲ ਕਰਦੇ ਉਹਨਾਂ ਮਾਰ ਮਾਰ ਉਹਨਾਂ ਦੇ ਗਿੱਟੇ ਭੰਨ ਛੱਡੇ ਤੁਸੀਂ, ਗੋਲੀਆਂ ਮਾਰ ਛੱਡੀਆਂ।
ਇੱਕ ਮਿੰਟ ਮਜੀਠੀਆ ਸਾਹਿਬ, ਅੰਮ੍ਰਿਤਸਰ
ਨਹੀਂ, ਉਹਦੇ ਸਾਢੇ ਤਿੰਨ ਸੌ ਰੁਪਏ
ਇਹਦੇ 'ਚ ਹੀ ਫਰਕ ਵੇਖ ਲਓ।
ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੂੰ ਐਲਾਨਿਆ ਗਿਆ ਅੰਮ੍ਰਿਤਸਰ ਤੋਂ ਉਮੀਦਵਾਰ ਜੀ।
ਗੋਭੀ ਵੇਚਾਂਗੇ, ਉਹਨੂੰ ਕਹੇ ਸੌ ਰੁਪਏ ਕਿਲੋ ਹਿਸਾਬ ਨਾਲ ਐਮਐਸਪੀ ਦੇ ਦਿਓ।
ਹਾਂਜੀ,
ਸਿਮਰਨਜੀਤ ਸਿੰਘ ਮਾਨ ਦੇ ਬੇਟੇ ਇਮਾਨ ਸਿੰਘ ਮਾਨ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਐਲਾਨਿਆ ਗਿਆ।
ਚੰਗੀ ਗੱਲ ਆ ਜੀ, ਵਧਾਈ ਆ ਸਭ ਨੂੰ।
ਮਜੀਠੀਆ ਸਾਹਿਬ, ਤੁਹਾਡੀ।
ਦੇਖੋ, ਕੋਈ ਕੈਂਡੀਡੇਟ ਉਤਰੇ ਨਾ ਉਤਰੇ, ਉਹ ਹਰ ਪਾਰਟੀ ਦਾ ਆਪਦਾ ਫਰਜ਼ ਹੈ। ਇੱਕ ਇੱਕ ਗਲੀ ਕੂਚੇ ਦਾ ਨਾਂ ਇਹ ਭਾਊ ਤਾਂ ਦੱਸ ਦੂ। ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਉਤਾਰਿਆ, ਉਹ ਤਾਂ ਪੈਰਾਸ਼ੂਟ ਰਾਹੀਂ ਆਏ ਆ, ਉਹਨਾਂ ਦਾ ਦੱਸਿਆ ਵੀ ਨਹੀਂ ਜਾਣਾ ਕਿ ਕਿਹਦਾ ਦਰਦ ਕੀ ਹੈ।